ਡਾਕਟਰ ਸਾਹਿਬ, ਤੁਸੀਂ ਮੈਨੂੰ ਇਹ ਗੱਲ ਕਹੀ ਸੀ ਵੀ ਤੁਸੀਂ ਆਓ ਤੇ ਅਸੀਂ ਆਕਸੀਜਨ ਦੇ ਸਿਲੰਡਰ ਹੇਠਾਂ ਬੈਠੇ ਹਾਂ। ਮੈਂ ਸੋਚ ਰਿਹਾ ਸੀ ਵੀ ਆਕਸੀਜਨ ਦੇ ਸਿਲੰਡਰ ਹੇਠਾਂ ਕਿਵੇਂ ਬੈਠ ਸਕਦਾ, ਆਕਸੀਜਨ ਤਾਂ ਲੱਗਦੀ ਹੈ ਜੀ।
ਇਹ ਜਿਹੜੀ ਆਕਸੀਜਨ ਆ ਨਾ, ਇਹ ਕੁਦਰਤ ਦਾ ਦਿੱਤਾ ਹੋਇਆ ਫ੍ਰੀ 'ਚ ਸਾਨੂੰ ਸਿਲੰਡਰ ਆ।
ਨਹੀਂ, ਕਿੱਥੇ ਹੈ ਜੀ?
ਮੈਂ ਕਿਹਾ ਜੀ, ਜਿਹਦੇ ਥੱਲੇ ਬੈਠੇ ਹੋ, ਜਿਹੜੇ ਪੇੜ ਦੇ ਦਰਖਤ ਦੇ ਥੱਲੇ ਬੈਠੇ ਹੋ, ਉਹ ਆਕਸੀਜਨ ਦਾ ਖਜ਼ਾਨਾ ਜੀ, ਭਰਪੂਰ ਖਜ਼ਾਨਾ ਉਹ। ਜੇ ਤੁਸੀਂ ਇਹਦੇ ਥੱਲੇ 2 ਘੰਟੇ ਜਾਂ ਘੰਟਾ ਰੋਜ਼ ਬੈਠਦੇ ਹੋ, ਜਿਨ੍ਹਾਂ ਨੂੰ ਆਕਸੀਜਨ ਦੀ ਘਾਟ ਰਹਿੰਦੀ ਆ, ਆਕਸੀਜਨ ਨਹੀਂ ਬਣਦੀ, ਉਹਨਾਂ ਦੀ ਆਕਸੀਜਨ ਬਣਨੀ ਸ਼ੁਰੂ ਹੋ ਜਾਊਗੀ।
ਐਡੀ ਕਰਾਮਾਤੀ ਚੀਜ਼ ਹੈਗੀ ਹੈ ਜੀ।
ਮੈਂ ਕਿਹਾ ਜੀ, ਇਹਨੂੰ ਤਾਂ ਜੀਵਨ ਦਾਨ ਦੇਣ ਵਾਲਾ ਅਸੀਂ ਪੇੜ ਕਹਿ ਸਕਦੇ ਹਾਂ। ਜਦੋਂ ਆਕਸੀਜਨ ਫਰੂਕੀ ਸਾਹਿਬ ਦੇ ਸਕਦਾ, ਆਕਸੀਜਨ ਤੋਂ ਉੱਤੇ ਦੀ ਹੈ ਕੀ? ਆਕਸੀਜਨ ਨਹੀਂ ਮਿਲੀ ਤਾਂ ਬੰਦੇ ਦੇ ਪ੍ਰਾਣ ਨਿਕਲ ਜਾਣੇ ਆ।
ਅਸੀਂ ਕਹਿ ਲਈਏ ਕਿ ਮੁੱਕਦੇ ਸਾਹ ਜਾਂ ਘਟਦੇ ਸਾਹ ਪੂਰੇ ਕਰਨ ਵਾਲਾ ਦਰਖਤ ਹੈ।
ਬਿਲਕੁਲ ਕਰਨ ਵਾਲਾ ਫਰੂਕੀ ਸਾਹਿਬ। ਇਹਦੇ ਜਿਹੜੇ ਪੱਤੇ ਨੇ, ਪੱਤਿਆਂ ਦਾ ਕਾੜਾ ਬਣਾ ਕੇ ਤੁਸੀਂ ਜੇ ਸਵੇਰੇ ਸ਼ਾਮ ਲੈਣਾ ਸ਼ੁਰੂ ਕਰ ਦਿੰਦੇ ਹੋ, ਤਾਂ ਇਹਦੇ ਨਾਲ ਤੁਹਾਨੂੰ ਪਹਿਲੇ ਦਿਨ ਤੋਂ ਆਕਸੀਜਨ ਦੀ ਪੂਰਤੀ ਹੋਣੀ ਸ਼ੁਰੂ ਹੋ ਜਾਂਦੀ ਹੈ ਫਰੂਕੀ ਸਾਹਿਬ।